ਸੋ ਜਿੱਥੇ ਮੈਂ ਬੱਚਿਆਂ ਨੂੰ ਅਸ਼ੀਰਵਾਦ ਦਿੰਦੀ ਹਾਂ, ਉੱਥੇ ਮੈਂ ਗੋਬਿੰਦ ਰਾਏ ਦੀ ਪ੍ਰੇਜ਼ ਕੀਤੇ ਬਗੈਰ ਨਹੀਂ ਰਹਿ ਸਕਦੀ, ਕਿਉਂਕਿ ਇਹਨਾਂ ਦੇ ਟ੍ਰੇਨ ਕੀਤੇ ਹੋਏ ਖਿਡਾਰੀ ਇੰਟਰਨੈਸ਼ਨਲ ਲੈਵਲ ਤੱਕ ਪਹੁੰਚੇ।
ਸਤਿ ਸ਼੍ਰੀ ਅਕਾਲ ਦੋਸਤੋ, Grd Film channel ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡਾ ਆਪਣਾ ਗੋਬਿੰਦ ਰਾਏ। ਦੋਸਤੋ, ਜੇਕੇਡੀ ਸਕੂਲ ਆਫ ਸੈਲਫ ਡਿਫੈਂਸ ਗੋਬਿੰਦ ਕਰਾਟੇ ਅਕੈਡਮੀ, ਜੋ ਮੈਂ ਉੱਨੀ ਸੌ ਨੱਬੇ ਵਿੱਚ ਸ਼ੁਰੂ ਕੀਤੀ ਸੀ ਨਕੋਦਰ ਦੇ ਵਿੱਚ, ਨਕੋਦਰ ਵਿੱਚ ਕਰਾਟੇ ਦੀ ਗੇਮ ਨੂੰ ਇੰਟਰੋਡਿਊਸ ਕੀਤਾ ਸੀ। ਖੁਦ ਮੈਂ ਚੰਡੀਗੜ੍ਹ ਤੋਂ ਟ੍ਰੇਨਿੰਗ ਲਈ ਇਹਦਾ ਜਦੋਂ ਸਟਾਰਟਿੰਗ ਵਿੱਚ, ਉਸ ਤੋਂ ਬਾਅਦ ਮੈਂ ਬਲੈਕ ਬੈਲਟ ਜਲੰਧਰ ਤੋਂ, ਮਨਿੰਦਰ ਸਿੰਘ ਗੈਰੀ ਮੇਰੇ ਕੋਚ, ਜਿਨ੍ਹਾਂ ਨੇ ਮੈਨੂੰ ਬਲੈਕ ਬੈਲਟ ਦਿੱਤੀ। ਉਸ ਤੋਂ ਬਾਅਦ ਅੱਗੇ ਦੀ ਅੱਗੇ, ਅੱਗੇ ਦੀ ਅੱਗੇ ਸਟੈਪ ਚੱਲਦੇ ਰਹੇ। ਸੋ ਪਿਛਲੇ ਤੇਤੀ ਸਾਲ ਤੋਂ ਮੈਂ ਨਕੋਦਰ ਦੇ ਵਿੱਚ ਆਪਣੀ ਕਰਾਟੇ ਅਕੈਡਮੀ ਚਲਾ ਰਿਹਾ, ਜਿਸ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਬਹੁਤ ਸਤਿਕਾਰ ਦਿੱਤਾ, ਇਸ ਦਾ ਮੈਂ ਧੰਨਵਾਦ ਕਰਦਾ ਹਾਂ। ਨਕੋਦਰ ਬਲਾਕ ਦੇ ਵੱਖਰੇ ਵੱਖਰੇ ਸਕੂਲਾਂ ਦੇ ਵਿੱਚ, ਕਾਲਜਾਂ ਵਿੱਚ ਮੈਂ ਕਰਾਟੇ ਦੀ ਟ੍ਰੇਨਿੰਗ ਲੜਕੇ ਔਰ ਲੜਕੀਆਂ ਨੂੰ ਔਰ ਹਰ ਉਮਰ ਦੇ ਬੱਚਿਆਂ ਨੂੰ ਔਰ ਨੌਜਵਾਨਾਂ ਨੂੰ ਦਿੱਤੀ। ਸੋ ਜਿਨ੍ਹਾਂ ਨੇ ਵੀ ਮੇਰੇ ਤੋਂ ਟ੍ਰੇਨਿੰਗ ਲਈ, ਕਈਆਂ ਨੇ ਇਸ ਕਰਾਟੇ ਦੀ ਟ੍ਰੇਨਿੰਗ ਨੂੰ ਲੈ ਕੇ ਅੱਗੇ ਵੀ ਕਰਾਟੇ ਦੀ ਟ੍ਰੇਨਿੰਗ ਦੇਣੀ ਸ਼ੁਰੂ ਕੀਤੀ, ਜਾਂ ਕਈ ਬਾਹਰ ਚਲ ਗਏ ਜਾਂ ਕਈ ਜੌਬਸ ਵਿੱਚ ਚਲੇ ਗਏ। ਮੈਂ ਉਹਨਾਂ ਦਾ ਵੀ ਸ਼ੁਕਰੀਆ ਕਰਦਾ ਕਿ ਉਹਨਾਂ ਨੇ ਮੇਰੀ ਇਸ ਕਰਾਟੇ ਗੇਮ ਨੂੰ ਜਿੰਦਾ ਰੱਖਿਆ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਰਾਟੇ ਉੱਨੀ ਸੌ ਸਤਾਨਵੇਂ ਦਾ ਮੈਂ ਇੱਕ ਕੰਪੀਟੀਸ਼ਨ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਐਪੀਸੋਡ ਦੇ ਵਿੱਚ, ਕਿਉਂਕਿ ਤਿੰਨ ਘੰਟੇ ਦੀ ਫਿਲਮ ਹੈ, ਵੀਹ ਮਿੰਟ ਦੇ ਐਪੀਸੋਡ ਦੇ ਵਿੱਚ ਮੈਂ ਕਰਾਟੇ ਦਾ ਕੰਪੀਟੀਸ਼ਨ ਲੈ ਕੇ ਆ ਰਿਹਾ ਤੁਹਾਡੇ ਸਾਹਮਣੇ। ਔਰ ਮੈਨੂੰ ਉਮੀਦ ਹੈ ਕਿ ਤੁਸੀਂ ਉਸ ਐਪੀਸੋਡ ਨੂੰ ਪੂਰਾ ਪਿਆਰ ਇਤਫਾਕ ਦੇਵੋਗੇ ਔਰ ਵੱਧ ਤੋਂ ਵੱਧ ਸ਼ੇਅਰ ਵੀ ਕਰੋਗੇ। ਔਰ ਤੁਸੀਂ ਇਸ ਕੰਪੀਟੀਸ਼ਨ ਦੇ ਵਿੱਚ ਇੱਕ ਚੀਜ਼ ਨੋਟ ਕਰੋਗੇ ਕਿ ਜਦੋਂ ਪੁਰਾਣੇ ਕੰਪੀਟੀਸ਼ਨ ਹੁੰਦੇ ਸੀ ਤੇ ਇੱਕ ਰੀਤੀ ਰਿਵਾਜ ਦੇ ਨਾਲ ਸ਼ੁਰੂ ਹੁੰਦੇ ਸੀ, ਪਾਠ ਪੂਜਾ ਕਰਕੇ ਅਸੀਂ ਸ਼ੁਰੂ ਕਰਦੇ ਸੀ, ਕੋਈ ਪੈਸੇ ਦਾ ਮੋਹ ਨਹੀਂ ਸੀ, ਸਿਰਫ ਗੇਮ ਔਰ ਗੇਮ ਹੀ ਹੁੰਦੀ ਸੀ। ਔਰ ਸਾਡੇ ਮਨਾਂ ਵਿੱਚ, ਸਾਡੇ ਦਿਲ ਦੇ ਵਿੱਚ, ਸਾਡੇ ਦਿਮਾਗ ਦੇ ਵਿੱਚ ਹਮੇਸ਼ਾ ਇੱਕ ਵਧੀਆ ਗੇਮ ਕਰਾਉਣ ਦੀ ਸਾਡੀ ਕੋਸ਼ਿਸ਼ ਰਹੀ ਆ।
ਤਾਂ ਕਿ ਵਧੀਆ ਸਿੱਖ ਸਕਣ। ਸੋ ਪਹਿਲਾਂ ਦਾ ਦੌਰ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ, ਇੱਕ ਕਰਾਟੇ ਦਾ ਕੰਪੀਟੀਸ਼ਨ ਉੱਨੀ ਸੌ ਸਤਾਨਵੇਂ ਦਾ, ਜਿਸ ਦੇ ਵਿੱਚ ਬਹੁਤ ਪੁਰਾਣੇ ਸਟੂਡੈਂਟਸ ਨੇ ਪਾਰਟੀਸਪੇਟ ਕੀਤਾ ਸੀ ਅਤੇ ਉਸ ਟਾਈਮ ਦੇ ਅਤੇ ਹੁਣ ਦੇ ਬਹੁਤ ਵਧੀਆ ਲੋਕ ਔਰ ਬਹੁਤ ਬੁੱਧੀਜੀਵੀ ਲੋਕ ਉਸ ਕਰਾਟੇ ਟੂਰਨਾਮੈਂਟ ਵਿੱਚ ਜੁੜੇ ਸੀ ਔਰ ਬਹੁਤ ਵਧੀਆ ਤਰੀਕੇ ਨਾਲ, ਬਹੁਤ ਵਧੀਆ ਤਾਲਮੇਲ ਦੇ ਨਾਲ ਜਿਹੜੇ ਕਰਾਟੇ ਕੰਪੀਟੀਸ਼ਨ ਕਰਾਏ ਜਾਂਦੇ ਸੀ ਔਰ ਜਿਹਦੇ ਵਿੱਚ ਕੋਈ ਇਹ ਕਹਿ ਸਕਦੇ ਹਾਂ ਕਿ ਕਿਸੇ ਦੇ ਵੱਲ ਦੀ ਜਾਂ ਕਿਸੇ ਸਟੂਡੈਂਟ ਨੂੰ ਜਿਤਾ ਦੇਣਾ ਜਾਂ ਕਿਸੇ ਸਟੂਡੈਂਟ ਨੂੰ ਜਾਣ ਕੇ ਹਰਾ ਦੇਣਾ, ਇੱਦਾਂ ਦੀ ਕੋਈ ਗੱਲ ਨਹੀਂ ਸੀ। ਇਕੁਅਲ ਸੀ ਸਾਰੇ ਸਟੂਡੈਂਟ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਉਹ ਕੰਪੀਟੀਸ਼ਨ ਫਾਈਟਾਂ ਹੁੰਦੀਆਂ ਸੀ। ਸੋ ਅੱਜ ਮੈਂ ਪੇਸ਼ ਕਰਨ ਜਾ ਰਿਹਾ ਫਸਟ ਐਪੀਸੋਡ ਜੇਕੇਡੀ ਸਕੂਲ ਆਫ ਸੈਲਫ ਡਿਫੈਂਸ ਗੋਬਿੰਦ ਕਰਾਟੇ ਅਕੈਡਮੀ ਨਕੋਦਰ ਵੱਲੋਂ, ਤੇ ਉਮੀਦ ਕਰਦਾ ਕਿ ਤੁਸੀਂ ਇਸ ਪਹਿਲੇ ਐਪੀਸੋਡ ਨੂੰ ਬਹੁਤ ਪਸੰਦ ਕਰੋਗੇ ਤੇ ਵੱਧ ਤੋਂ ਵੱਧ ਸ਼ੇਅਰ ਕਰੋਗੇ ਔਰ ਨੈਕਸਟ ਐਪੀਸੋਡ ਇਸੇ ਕਰਾਟੇ ਦਾ ਉੱਨੀ ਸੌ ਸਤਾਨਵੇਂ ਦੇ ਕੰਪੀਟੀਸ਼ਨ ਦਾ ਅਗਲੇ ਹਫਤੇ ਪੇਸ਼ ਕਰਾਂਗੇ। ਹਫਤੇ ਵਿੱਚ ਹਫਤੇ ਬਾਅਦ ਹਫਤੇ ਬਾਅਦ ਤੁਹਾਨੂੰ ਹਰ ਐਪੀਸੋਡ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।
ਦੀ ਕੋਈ ਗੱਲ ਨਹੀਂ।
ਜ਼ਰੂਰਤ ਨਹੀਂ ਕਹਿੰਦੇ।
ਤੇ ਤੇ ਪ੍ਰਕਾਸ਼ ਹੋ ਗਿਆ ਚੌਧਰੀ ਹੁਣੀ ਭਾਮਣ ਅੱਖਾਂ ਨੂੰ।
ਹਾਂਜੀ।
ਨਹੀਂ, ਜ਼ਰੂਰਤ ਹੀ ਨਹੀਂ, ਕੋਈ ਗੱਲ ਨਹੀਂ।
ਇੱਕ ਉਧਰੋਂ ਅੰਦਰ ਨੂੰ ਲੈ ਲਾ ਮਾੜੀ।
ਛੋਟੂ ਪਰੇ ਹੋਏ ਓਏ।
ਚੱਲ ਵੇ, ਲੈ ਲੈ ਸਨੈਪ।
ਇਸੀ ਸਟੇਟ ਤੇ ਬੈਠੇ, ਇਸ ਕਰਕੇ ਮੈਂ ਪੰਜਾਬੀ ਵਿੱਚ ਵੀ ਸ਼ੁਰੂ ਕਰ ਦਿੱਤਾ ਤੇ ਉਮੀਦ ਕਰਦੀ ਹਾਂ ਕਿ ਬਾਹਰ ਵਾਲੇ ਇਹ ਚੀਜ਼ ਨੂੰ ਫੋਲੋ ਕਰਨਗੇ। ਕਰਨਗੇ। ਆਪਾਂ ਸਾਰੇ ਜਾਣਦੇ ਹਾਂ ਕਿ ਕਰਾਟੇ ਇੱਕ ਐਸੀ ਖੇਡ ਦਾ ਡਿਸਪਲਿਨ ਹੈ ਜਿਹਦੇ ਵਿੱਚ ਕਿ ਤੁਸੀਂ ਆਪਣੀ ਇਨਰ ਪਾਵਰ ਤੇ ਡਿਪੈਂਡ ਕਰਦੇ ਹੋ, ਔਰ ਜਿਹੜੇ ਵੀ ਤੁਹਾਨੂੰ ਪ੍ਰੈਕਟਿਸ ਸਿਖਾਏ ਜਾਂਦੇ ਨੇ, ਉਹ ਤੁਸੀਂ ਉਦੋਂ ਉਦੋਂ ਹੀ ਸਿੱਖਦੇ ਜਦੋਂ ਕਿ ਤੁਸੀਂ ਆਪਣੀ ਇਨਰ ਪਾਵਰ ਨੂੰ ਡਿਵੈਲਪ ਕਰਦੇ ਹੋ। ਹੋਰ ਕੋਈ ਵੀ ਬੱਚੇ ਖੇਡ ਖੇਡਣੀ ਹੋਵੇ, ਉਹਦੇ ਨਾਲ ਪਹਿਲਾਂ ਕਿੰਨਾ ਕੁਝ ਤੁਹਾਨੂੰ ਅਸੈਸਰੀ ਦੇ ਤੌਰ ਤੇ ਚਾਹੀਦਾ ਹੁੰਦਾ, ਲੇਕਿਨ ਇਹ ਇੱਕ ਐਸਾ ਡਿਸਪਲਿਨ ਹੈ ਸਪੋਰਟਸ ਦੇ ਵਿੱਚ ਜਿਹੜਾ ਕਿ ਸਦੀਆਂ ਪੁਰਾਣਾ, ਜਿਵੇਂ ਕਿ ਤੁਸੀਂ ਬਰੂਸ ਲੀ ਦਾ ਨਾਮ ਆਮ ਤੌਰ ਤੇ ਲੈਂਦੇ ਹੀ ਹੋ, ਜਿਹੜੇ ਕਿਸੇ ਦੇ ਮਾਹਰ ਸਨ, ਔਰ ਚੀਨ ਦੇ ਵਿੱਚ ਅਜੇ ਵੀ ਜਿੰਨੀਆਂ ਫਾਈਟਸ ਹੁੰਦੀਆਂ ਨੇ, ਕਰਾਟੇ ਦੇ ਪ੍ਰੋਸੈਸ ਦੇ ਥਰੂ ਜਾਂ ਕਰਾਟੇ ਡਿਸਪਲਿਨ ਦੇ ਥਰੂ ਹੀ ਹੁੰਦੀਆਂ ਨੇ। ਪੁਰਾਣੇ ਜ਼ਮਾਨੇ ਦੇ ਵਿੱਚ ਇਹ ਬੜਾ ਵੱਡਾ ਮਾਰਸ਼ਲ ਆਰਟ ਸਮਝਿਆ ਜਾਂਦਾ ਸੀ, ਔਰ ਹੁਣ ਵੀ ਲੋਕੀ ਇਸ ਦੀ ਮਹਾਨਤਾ ਨੂੰ ਦੇਖਦੇ ਹੋਏ ਇਸ ਤੇ ਚੱਲਣਾ ਇਹਨਾਂ ਨੇ ਸ਼ੁਰੂ ਕੀਤਾ। ਮੈਂ ਅੱਜ ਦੀ ਚੈਂਪੀਅਨਸ਼ਿਪ ਵੱਲ ਆਵਾਂ। ਆਪਾਂ ਸਾਰੇ ਹੀ ਜਾਣਦੇ ਹਾਂ ਕਿ ਗੋਬਿੰਦ ਜੀ ਦੀ ਸਾਲਾਂ ਦੀ ਲਗਨ ਹੈ ਇਸ ਕਰਾਟੇ ਦੇ ਨਾਲ। ਜਦੋਂ ਇਹਨਾਂ ਨੇ ਸ਼ੁਰੂ ਕੀਤਾ, ਦੋ ਦੋ ਚਾਰ ਚਾਰ ਬੱਚੇ ਹੁੰਦੇ ਸੀ, ਲੇਕਿਨ ਹੁਣ ਨਕੋਦਰ ਦੀ ਬੈਲਟ ਦੇ ਵਿੱਚ ਸ਼ਾਇਦ ਹੀ ਕੋਈ ਐਸਾ ਸਕੂਲ ਹੋਏਗਾ ਜਿੱਥੇ ਕਿ ਇਹਨਾਂ ਨੇ ਆਪਣਾ ਸਥਾਨ ਨਹੀਂ ਬਣਾ ਲਿਆ ਹੋਏਗਾ ਤੇ ਜਿੱਥੇ ਇਹਨਾਂ ਨੇ ਬੱਚਿਆਂ ਨੂੰ ਇਸ ਆਰਟ ਦੀ ਪ੍ਰੇਰਨਾ ਨਾ ਦਿੱਤੀ। ਸ਼ਾਇਦ ਇਸ ਲੈਵਲ ਤੇ ਬੱਚੇ ਦੇ ਇਸ ਸਪੋਰਟਸ ਡਿਸਪਲਿਨ ਦੀ ਇੰਨੀ ਇੰਪੋਰਟੈਂਸ ਨਹੀਂ ਮਹਿਸੂਸ ਕਰਦੇ, ਵੱਡੇ ਹੋਣਗੇ ਹੋਰ ਵੀ ਜ਼ਿਆਦਾ ਮਹਿਸੂਸ ਕਰਨਗੇ। ਇਹ ਜਿਹੜਾ ਆਰਟ ਹੈਗਾ, ਇਹ ਤੁਹਾਨੂੰ ਆਪਣੀ ਇਨਰ ਪਾਵਰ ਨੂੰ ਡਿਵੈਲਪ ਕਰਨੀ ਦੱਸਦਾ, ਉਹ ਇਨਰ ਪਾਵਰ ਜਿਹੜੀ ਕਿ ਹਰ ਇਨਸਾਨ ਦੇ ਵਿੱਚ ਗੋਡ ਨੇ ਆਪਣੇ ਵੱਲੋਂ ਰੱਖੀ ਹੋਈ, ਔਰ ਉਸ ਇਨਰ ਪਾਵਰ ਨੂੰ ਅਸੀਂ ਡਿਵੈਲਪ ਕਰ ਲਈਏ, ਜਿਵੇਂ ਇੱਕ ਇਹ ਆਰਟ ਇਸ ਵੱਲ ਇਸ਼ਾਰਾ ਹੈ, ਤੇ ਜਿਨ੍ਹਾਂ ਨੇ ਆਪਣੀ ਇਹ ਇਨਰ ਪਾਵਰ ਡਿਵੈਲਪ ਕੀਤੀ ਹੈ, ਉਹ ਸਾਰੀਆਂ ਬ੍ਰਹਮੰਡ ਦੀਆਂ ਤਾਕਤਾਂ ਦੇ ਬਰਾਬਰ ਹੋ ਜਾਂਦੇ ਆ, ਕਿਉਂਕਿ ਜੋ ਸਾਡੇ ਅੰਦਰ ਹੈ ਪਾਵਰ, ਉਹੀ ਬਾਹਰ ਹੈ। ਸੋ ਇਹ ਥੋੜ੍ਹੀਆਂ ਗੱਲਾਂ ਸਪਿਰਚੁਅਲ ਸਾਈਡ ਨੂੰ ਚਲੇ ਜਾਂਦੀਆਂ ਨੇ ਤੇ ਮੈਂ ਬਹੁਤਾ ਜ਼ੋਰ ਨਹੀਂ ਦੇਵਾਂਗੀ, ਇਹਨਾਂ ਨੂੰ ਵਿਸਤਾਰ ਨਾਲ ਡਿਸਕਸ ਨਹੀਂ ਕਰਾਂਗੀ, ਲੇਕਿਨ ਕਰਾਟੇ ਚੈਂਪੀਅਨਸ਼ਿਪ ਦੇ ਖਿਡਾਰੀਆਂ ਨੂੰ ਤਹਿ ਦਿਲ ਤੋਂ ਅਸ਼ੀਰਵਾਦ ਦਿੰਦੀ ਹਾਂ ਔਰ ਉਹਨਾਂ ਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਅੱਜ ਦਾ ਇਹ ਸਿੱਖਿਆ ਹੋਇਆ ਆਰਟ ਸਿਰਫ ਤੁਹਾਨੂੰ ਜਿਹੜੀਆਂ ਤੁਹਾਡੀਆਂ ਬੈਲਟਸ ਨੇ ਯੈਲੋ ਹੁੰਦੀਆਂ ਨੇ ਜਾਂ ਬਲੈਕ ਹੁੰਦੀਆਂ ਨੇ, ਮੈਨੂੰ ਬਹੁਤਾ ਜ਼ਿਆਦਾ ਨਹੀਂ ਪਤਾ, ਲੇਕਿਨ ਬਲੈਕ ਬੈਲਟ ਬਾਰੇ ਮੈਨੂੰ ਪਤਾ ਹੈਗਾ। ਜਿਹੜੇ ਤੁਸੀਂ ਇਹ ਪੋਜੀਸ਼ਨਸ ਪ੍ਰਾਪਤ ਕਰੋਗੇ, ਇਹਨਾਂ ਦੇ ਨਾਲ ਤੁਹਾਨੂੰ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਵੀ ਆਪਣੀ ਤਾਕਤ ਦੀ ਸਹੀ ਵਰਤੋਂ ਕਰਨ ਦਾ ਤਰੀਕਾ ਪਤਾ ਲੱਗੇ। ਨੋ ਡਾਊਟ ਇਹ ਸੈਲਫ ਡਿਫੈਂਸ ਦਾ ਬਹੁਤ ਵੱਡਾ ਹਥਿਆਰ ਹੈ, ਲੇਕਿਨ ਅਸੀਂ ਕੋਈ ਐਸੀ ਗੱਲ ਨਹੀਂ ਕਿ ਜੰਗਲ 'ਚ ਰਹਿੰਦੇ ਹਾਂ ਤਾਂ ਸਾਨੂੰ ਸੈਲਫ ਡਿਫੈਂਸ ਦੀ ਇਸ ਤਰੀਕੇ ਨਾਲ ਲੋੜ ਹੈ ਜਾਂ ਅਸੀਂ ਬਾਹਰ ਲੜਨ ਜਾਣਾ, ਲੇਕਿਨ ਇਹਦੇ ਨਾਲ ਇੱਕ ਇਸ਼ਾਰਾ ਦਿੱਤਾ ਜਾਂਦਾ ਕਿ ਅਗਰ ਤੁਸੀਂ ਆਪਣੇ ਮਾਈਂਡ ਦੀ ਪਾਵਰ ਨੂੰ ਡਿਵੈਲਪ ਕਰ ਲਓ ਤਾਂ ਕਿੰਨੀ ਤਾਕਤ ਤੁਹਾਡੇ ਵਿੱਚ ਆ ਜਾਂਦੀ। ਅਦਰਵਾਈਜ਼ ਤੁਸੀਂ ਇੱਕ ਇੱਟ ਤੇ ਹੱਥ ਮਾਰੋ, ਇੱਟ ਦੇ ਟੁੱਟੇਗੀ, ਤੁਹਾਡੇ ਹੱਥ ਤੇ ਚੋਟ ਲੱਗ ਜਾਏਗੀ। ਲੇਕਿਨ ਅਗਰ ਤੁਸੀਂ ਬਰੀਕੀ ਨਾਲ ਸੋਚੋ ਤਾਂ ਧਿਆਨ ਦਿਓ ਉਸ ਚੀਜ਼ ਵੱਲ ਕਿ ਐਸੀ ਕਿਹੜੀ ਪਾਵਰ ਹੈ ਉਸ ਵੇਲੇ ਜਿਹੜੀ ਕਿ ਚਾਰ ਚਾਰ ਇੱਟਾਂ ਵੀ ਤੁਸੀਂ ਹੱਥ ਮਾਰ ਕੇ ਤੋੜ ਜਾਂਦੇ। ਮੇਰੇ ਖਿਆਲ 'ਚ ਇੱਦਾਂ ਦੇ ਆਰਟ ਤੁਹਾਨੂੰ ਇਹਦੇ ਵਿੱਚ ਵੀ ਸਿਖਾਏ ਜਾਂਦੇ। ਸੋ ਜਿੱਥੇ ਮੈਂ ਬੱਚਿਆਂ ਨੂੰ ਅਸ਼ੀਰਵਾਦ ਦਿੰਦੀ ਹਾਂ, ਉੱਥੇ ਮੈਂ ਗੋਬਿੰਦ ਰਾਏ ਦੀ ਪ੍ਰੇਜ਼ ਕੀਤੇ ਬਗੈਰ ਨਹੀਂ ਰਹਿ ਸਕਦੀ, ਕਿਉਂਕਿ ਇਹਨਾਂ ਦੇ ਟ੍ਰੇਨ ਕੀਤੇ ਹੋਏ ਖਿਡਾਰੀ ਇੰਟਰਨੈਸ਼ਨਲ ਲੈਵਲ ਤੱਕ ਪਹੁੰਚੇ। ਦੂਸਰਾ, ਇਸ ਕਰਕੇ ਮੈਂ ਇਹਨਾਂ ਦੀ ਪ੍ਰਸ਼ੰਸਾ ਕਰਨ ਲਈ ਮਜਬੂਰ ਹਾਂ। ਮੈਂ ਹੁਣੇ ਬੈਠੀ ਮੰਚ ਤੇ ਗੱਲਾਂ ਕਰ ਰਹੀ ਸੀ ਆਪਣੇ ਸਿਰ ਜਿਹੜੇ ਮੇਰੇ ਨਾਲ ਬੈਠੇ ਟੰਡਨ ਸਾਹਿਬ ਤੇ ਬਾਕੀ ਸੁਹਿਰਦ ਸਰੋਤੇ, ਕਿ ਹਿੰਦੁਸਤਾਨ ਦੀ ਇੱਕ ਐਸੀ ਗੱਲ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਸੰਭਾਲਦੇ ਨਹੀਂ। ਅਸੀਂ ਇਹ ਤਾਂ ਨੁਕਸ ਕੱਢ ਦਿੰਦੇ ਹਾਂ ਕਿ ਸਾਡੀ ਯੁਵਾ ਪੀੜ੍ਹੀ ਜਾਂ ਸਾਡੇ ਜਿਹੜੇ ਬੱਚੇ ਨੇ ਸਾਡਾ ਕਹਿਣਾ ਨਹੀਂ ਮੰਨਦੇ, ਲੇਕਿਨ ਕਦੀ ਅਸੀਂ ਬਿਲਕੁਲ ਨਹੀਂ ਇਹ ਦੇਖਿਆ ਕਿ ਅਸੀਂ ਇਹਨਾਂ ਨੂੰ ਕੀ ਦਿਸ਼ਾ ਦੇ ਰਹੇ ਹਾਂ। ਅਗਰ ਅਸੀਂ ਤੁਹਾਨੂੰ ਬੱਚਿਓ ਠੀਕ ਦਿਸ਼ਾ ਦਈਏ ਤਾਂ ਉਹ ਗੱਲ ਬਹੁਤੀ ਦੂਰ ਨਹੀਂ ਹੈ, ਔਰ ਇਹ ਸੱਚਾਈ ਹੈ ਕਿ ਤੁਮ ਮੇਂ ਹੀ ਕੋਈ ਗੌਤਮ ਹੋਗਾ, ਤੁਮ ਮੇਂ ਹੀ ਕੋਈ ਹੋਗਾ ਗਾਂਧੀ।
ਕੀ ਕਰਨਾ ਇਹ? ਲਾਈਟ ਜਗਾਉਣੀ ਆ? ਜ਼ਰੂਰਤ ਹੀ ਨਹੀਂ ਬਾਈ, ਉੱਦਾਂ ਬਹੁਤ ਕੰਟਰਾਸਟ ਕੰਟਰਾਸਟ ਉੱਦਾਂ ਬਹੁਤ।
ਮੈਨੂੰ ਬਾਹਰ ਜਾਣ ਦਾ ਦੋ ਵਾਰੀ ਮੌਕਾ ਮਿਲਿਆ, ਮੈਂ ਉੱਥੇ ਦੇਖਿਆ ਕਿ ਆਪਣੇ ਉਹ ਬੱਚਿਆਂ ਨੂੰ ਬਹੁਤ ਸੰਭਾਲਦੇ ਆ। ਸਾਡੇ ਤਾਂ ਇੱਕ ਕਾਗਜ਼ੀ ਕਾਰਵਾਈ ਹੈ ਨਾ, ਕਹਿ ਦਿੰਦੇ ਕਿ children are the future of the country, ਲੇਕਿਨ ਪ੍ਰੈਕਟੀਕਲੀ ਅਸੀਂ ਇਹਨਾਂ ਵਾਸਤੇ ਕੁਛ ਨਹੀਂ ਕਰਦੇ। ਲੇਕਿਨ ਬਾਹਰਲੇ ਦੇਸ਼ਾਂ ਵਿੱਚ ਬਚਪਨ ਤੋਂ ਹੀ ਬੱਚਿਆਂ ਨੂੰ ਸੰਭਾਲਣ ਦੀਆਂ ਉਹ ਸੰਸਥਾਵਾਂ ਬਣੀਆਂ ਹੋਈਆਂ। ਸੋ ਉਹ ਕੰਮ ਜਿਹੜਾ ਕਿ ਸਰਕਾਰ ਨੂੰ ਕਰਨਾ ਚਾਹੀਦਾ, ਇਹ ਸਾਡੇ ਗੋਬਿੰਦ ਰਾਏ ਜੀ ਕਰ ਰਹੇ। ਕਿਉਂਕਿ ਜੇ ਬੱਚਿਆਂ ਨੂੰ ਅਸੀਂ ਇਸ ਏਜ ਵਿੱਚ ਸਹੀ ਸੇਧ ਨਾ ਦਈਏ, ਇਸ ਐਨਰਜੀ ਨੂੰ ਕੰਸਟਰਕਟਿਵ ਕੰਮਾਂ ਵੱਲ ਨਾ ਲਗਾਈਏ, ਤਾਂ ਆਪਾਂ ਸਭ ਨੇ ਸੁਣਿਆ ਹੋਇਆ ਕਿ an idle brain is the work devil's workshop. ਸੋ ਇਸ ਉਮਰ ਦੇ ਵਿੱਚ ਬੱਚਿਆਂ ਨੂੰ ਸਹੀ ਸੇਧ ਦੇਣਾ ਔਰ ਉਹਨਾਂ ਦੀ ਇਨਰ ਪਾਵਰ ਨੂੰ ਡਿਵੈਲਪ ਕਰਨਾ, ਇਹ ਦੇਸ਼ ਪ੍ਰਤੀ ਇੱਕ ਬਹੁਤ ਸੇਵਾ ਹੈ। ਜਿੱਥੇ ਗੋਬਿੰਦ ਜੀ ਆਪਣਾ ਸ਼ਾਇਦ ਸ਼ੌਂਕ ਪੂਰਾ ਕਰ ਰਹੇ ਹੋਣਗੇ, ਉੱਥੇ ਨਾਲ ਹੀ ਨਾਲ ਸ਼ਾਇਦ ਇਹ ਇੰਨਾ ਮਹਿਸੂਸ ਨਹੀਂ ਕਰ ਰਹੇ, ਅਸੀਂ ਇਹਨਾਂ ਤੋਂ ਵੱਡੀ ਉਮਰ ਵਾਲੇ ਮਹਿਸੂਸ ਕਰ ਰਹੇ ਹਾਂ ਕਿ ਇਹਨਾਂ ਦਾ ਜਿਹੜਾ ਇਹ ਕਦਮ ਬਹੁਤ ਹੀ ਐਪਰੀਸ਼ੀਏਬਲ ਹੈ, ਕਿਉਂਕਿ ਇਹ ਬੱਚਿਆਂ ਨੂੰ ਸਹੀ ਸਿੱਧਾ ਦੇ ਸਹੀ ਸੇਧ ਦੇ ਰਹੇ ਨੇ। ਮੈਂ ਵਾਅਦੇ ਨਾਲ ਕਹਿ ਸਕਦੀ ਹਾਂ, ਗਰੰਟੀ ਕਰ ਸਕਦੀ ਹਾਂ ਇਸ ਚੀਜ਼ ਦੀ ਕਿ ਇਹਨਾਂ ਦੁਆਰਾ ਟ੍ਰੇਨ ਕੀਤੇ ਹੋਏ ਬੱਚੇ ਕਦੀ ਵੀ ਸਮਾਜ ਦੇ ਵਿੱਚ ਔਰ ਜ਼ਿੰਦਗੀ ਵਿੱਚ ਗਲਤ ਕੰਮ ਨਹੀਂ ਕਰਨਗੇ, ਕਿਉਂਕਿ ਉਹਨਾਂ ਨੂੰ ਇੱਕ ਸੇਧ ਮਿਲ ਚੁੱਕੀ ਹੈ। ਸੋ ਜੇ ਇਸ ਤਰ੍ਹਾਂ ਦੀ ਸੇਧ ਦੇ ਮੌਕੇ ਹੋਰ ਵੀ ਬੱਚਿਆਂ ਨੂੰ ਪ੍ਰਦਾਨ ਕੀਤੇ ਜਾਣ ਤੇ ਸਾਡੇ ਦੇਸ਼ ਦਾ ਭਵਿੱਖ ਬਹੁਤ ਹੀ ਉਜਲਾ ਹੋ ਸਕਦਾ ਹੈ। ਸੋ ਮੈਂ ਥੋੜ੍ਹਾ ਜਿਹਾ ਲੇਟ ਸੀ ਕੁਛ ਅਨਅਵੋਇਡੇਬਲ ਸਰਕਮਸਟੈਂਸਸ ਕਰਕੇ, ਸੋ ਮੈਂ ਤੁਹਾਨੂੰ ਹੋਰ ਡਿਲੇ ਨਹੀਂ ਕਰਨਾ ਚਾਹੁੰਦੀ। ਇਹੀ।
ਪ੍ਰਾਰਥਨਾ ਕਰਦੀ ਹਾਂ ਪਰਮਾਤਮਾ ਅੱਗੇ ਕਿ ਤੁਹਾਨੂੰ ਇਸ ਆਰਟ ਦੀ ਅਸਲੀਅਤ ਦਾ ਪਤਾ ਲੱਗੇ, ਕਿਵੇਂ ਇਹਦੇ ਨਾਲ ਆਪਣੀਆਂ ਇਨਰ ਪਾਵਰ ਆਪਾਂ ਡਿਵੈਲਪ ਕਰ ਸਕਦੇ, ਸਾਰਾ ਕੁਝ ਪਤਾ ਲੱਗੇ। ਇਸ ਦੇ ਨਾਲ ਹੀ ਮੈਂ ਤੁਹਾਨੂੰ ਆਪਣੀ ਇਸ ਐਸੋਸੀਏਸ਼ਨ ਦੇ ਵੱਲੋਂ ਸਾਰੇ ਪਲੇਅਰਸ ਨੂੰ ਜਿਹੜੀਆਂ ਬਾਹਰਲੀਆਂ ਸਟੇਟ ਤੋਂ ਵੀ ਆਏ ਆ, ਜੀ ਆਇਆਂ ਕਹਿੰਦੀ ਹਾਂ ਔਰ ਆਪਣੀਆਂ ਗੁੱਡ ਵਿਸ਼ੇਸ ਪੇਸ਼ ਕਰਦੀ ਹਾਂ। ਧੰਨਵਾਦ।
One, one, one. On guard. Yes. ਹਾਂਜੀ। ਚਲੋ, ਫਾਈਟ।
Fight, fight.
ਫਤਿਹ।
ਜਿਵੇਂ।
ਨਹੀਂ।
ਫਲੈਸ਼ ਨਹੀਂ ਤੇਰੀ ਚੱਲੀ, ਫਲੈਸ਼ ਨਹੀਂ ਚੱਲੀ।
Best of luck.
Ready ਰਹੇ।
ਪਹੁੰਚ ਰਹੇ ਹਨ। ਸਾਰੇ ਬੱਚੇ ਵਾਸਤੇ ਆਉਣ ਦਾ ਜੀ ਆਇਆਂ।
ਨਹੀਂ, ਏਦਾਂ ਨਹੀਂ ਕਰੀਦਾ। ਆਪਾਂ ਤਾਂ ਤੁਹਾਡੇ ਆ। ਨਹੀਂ ਨਹੀਂ, ਆਪਾਂ ਤੁਹਾਡੇ ਆ।